ਜੋ ਇੱਥੋਂ ਅਤੇ ਉੱਥੋਂ ਮੁਕਤ ਕਰਦਾ ਹੈ, ਜੋ ਰਾਖੀ ਕਰਦਾ ਹੈ, ਉਹ ਸਤਿਗੁਰੂ ਕੈਸਾ ਹੈ? ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ। ਦਸਤਗੀਰ ਡੁੱਬਦਿਆਂ ਦੀ ਬਾਂਹ ਪਕੜਨ ਵਾਲੇ ਹੋਏ ਪੰਜ ਪੀਰ, ਸਿੱਖਾਂ ਦੇ ਮੁੱਢਲੇ ਪੰਜ ਪੀਰ, ਪੰਜ ਸਤਿਗੁਰੂ, ਜੋ ਨਰਾਇਣ ਪਰਮੇਸ਼ਰ ਅੱਲਾ ਪਾਕ ਦੇ ਅਵਤਾਰ ਸਨ। ਹਰ ਗੁਰ ਹਰ ਗੋਬਿੰਦ ਅਤੋਲਾ, ਛੇਵੇਂ ਸਤਿਗੁਰੂ ਦੇ ਰੂਪ ਵਿੱਚ ਨਰਾਇਣ ਇਸ ਰੂਪ ਚ ਆਇਆ ਕਿ ਜਿਹਨੂੰ ਜਗਤ ਅੰਦਰ ਕਿਸੇ ਨਾਲ ਤੋਲਿਆ ਨਾ ਜਾ ਸਕੇ, ਜੋ ਇਨਕੰਪੈਰੇਬਲ ਹੈ, ਜੋ ਇੰਨੇ ਯੂਨੀਕ ਨੇ ਕਿ ਜਿਨ੍ਹਾਂ ਜੈਸਾ ਕੋਈ ਵੀ ਨਹੀਂ, ਨਾ ਪਹਿਲਾਂ ਹੋਇਆ ਨਾ ਬਾਅਦ ਹੋਵੇ। ਸੰਸਾਰ ਵਿੱਚ ਧਰਮ ਦਾ ਮਾਰਗ ਜਿਨ੍ਹਾਂ ਨੇ ਦਿੱਤਾ ਉਹ ਸੰਤ ਹੋਏ, ਸਿਪਾਹੀ ਨਹੀਂ। ਜੋ ਸਿਪਾਹੀ ਯੋਧੇ ਸੂਰਮੇ ਹੋਏ ਉਹ ਸੰਤ ਨਾ ਹੋ ਸਕੇ। ਪਰ ਗੁਰੂ ਹਰਗੋਬਿੰਦ ਸਾਹਿਬ ਤੁਸੀਂ ਇਨਕੰਪੈਰੇਬਲ ਹੋ, ਕਿਉਂਕਿ ਤੁਸੀਂ ਸੰਤ ਵੀ ਹੋ, ਨਾਲ ਸਿਪਾਹੀ ਵੀ ਹੋ। ਇੱਕ ਧਰਮ ਦੀ ਹੈ, ਇੱਕ ਮੀਰੀ ਦੀ ਸ੍ਰੀ ਸਾਹਿਬ, ਇੱਕ ਪੀਰੀ ਦੀ। ਦੀਨ ਦੁਨੀ ਦਾ ਪਾਤਸ਼ਾਹ। ਪਹਿਲੀ ਗੱਲ ਤਾਂ ਤੁਸੀਂ ਦੀਨ ਗਰੀਬ ਦੁਨੀ ਦੁਨੀਆ ਦੇ ਪਾਤਸ਼ਾਹ ਹੋ, ਬਾਦਸ਼ਾਹ ਹੋ, ਕਿਉਂਕਿ ਗਰੀਬ ਨੂੰ ਵੀ ਤੁਸੀਂ ਤਾਰਦੇ ਹੋ। ਜੋ ਨੀਵਾਂ ਹੋ ਕੇ ਆਉਂਦਾ ਹੈ ਗਲ ਨਾਲ ਲਾਉਂਦੇ ਹੋ। ਦੁਨੀ ਇਸ ਹਨੇਰੇ 'ਚ ਭਟਕੀ ਹੋਈ ਦੁਨੀਆ ਦੇ ਤੁਸੀਂ ਸਹਾਰੇ ਹੋ। ਜਿਹਨੂੰ ਕੋਈ ਰਾਹ ਨਹੀਂ ਮਿਲਦਾ ਉਹ ਤੁਹਾਡੇ ਤੱਕ ਆ ਜੇ, ਸਾਰੇ ਰਾਹ ਉਹਨੂੰ ਦਿਸਣ ਲੱਗ ਪੈਂਦੇ ਨੇ। ਜਿਹਨੂੰ ਤੁਰਨਾ ਨਹੀਂ ਆਉਂਦਾ ਉਹ ਹਵਾਵਾਂ ਨੂੰ ਮਾਤ ਪਾਉਂਦਾ ਜੇ ਤੁਹਾਡੇ ਦੀਦਾਰ ਕਰ ਲਵੇ। ਗੁਰੂ ਹਰਗੋਬਿੰਦ ਸਾਹਿਬ, ਕੋਈ ਅੰਨ੍ਹਾ ਆਪ ਜੀ ਦੇ ਪਾਸ ਆਵੇ, ਉਹਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਤੁਸੀਂ ਦੀਨ ਅਤੇ ਦੁਨੀ ਦੇ ਪਾਤਸ਼ਾਹ। ਅਗਲੀ ਗੱਲ, ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਫਿਰ ਤੁਸੀਂ ਜਿਹੜੇ ਪਾਤਸ਼ਾਹ ਨੇ ਦੁਨੀਆ ਦੇ ਬਣੇ ਹੋਏ, ਉਹਨਾਂ ਦੇ ਵੀ ਪਾਤਸ਼ਾਹ ਹੋ। ਤੇ ਗੱਲ ਗੌਰ ਕਰਿਓ, ਇੱਥੇ ਬਹੁਵਚਨ ਹੈ। ਪਾਤਸ਼ਾਹਾਂ, ਦੁਨੀਆ ਦੇ ਪਾਤਸ਼ਾਹਾਂ, ਦੁਨੀਆ ਦੇ ਰਾਜੇ ਤੁਸੀਂ ਹੋ ਕੀ ਉਹਨਾਂ ਦੇ ਪਾਤਸ਼ਾਹ, ਤੁਸੀਂ ਪਾਤਸ਼ਾਹਾਂ ਦੇ ਪਾਤਸ਼ਾਹ ਹੋ ਅਤੇ ਅਡੋਲਾ, ਤੁਸੀਂ ਡੋਲਦੇ ਨਹੀਂ। ਇਰਰਿਮੂਵੇਬਲ, ਤੁਹਾਨੂੰ ਹਿਲਾਇਆ ਨਹੀਂ ਜਾ ਸਕਦਾ। ਤੁਸੀਂ ਟੈਂਪਰੇਰੀ ਨਹੀਂ ਹੋ, ਤੁਸੀਂ ਸਦੀਵ ਹੋ, ਤੁਸੀਂ ਕਦੇ ਖਤਮ ਨਹੀਂ ਹੋ ਸਕਦੇ। ਤੁਹਾਡਾ ਨਾਮ ਜੁਗਾਂਤਰਾਂ ਤੱਕ ਅਮਰ ਰਹਿਣਾ। ਐ ਮੁਰਦੇ 'ਚ ਜਾਨ ਪਾਉਣ ਵਾਲੇ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੁਹਾਡੇ ਮੁਖੜੇ ਦੀ ਅਡੋਲਤਾ ਨੇ ਸਾਡਾ ਚਿੱਤ ਮੋਹ ਲਿਆ, ਸਾਡਾ ਡੋਲਦਾ ਮਨ ਵੀ ਠਹਿਰ ਗਿਆ। ਕਹਿੰਦੇ ਜੇ ਸਾਡਾ ਡੋਲਦਾ ਮਨ ਠਹਿਰ ਸਕਦਾ ਨਾ, ਤਾਂ ਫਿਰ ਵਾਕਈ ਵੱਡੀ ਕਰਾਮਾਤ ਹੈ, ਕਿਉਂਕਿ ਅੱਜ ਤੱਕ ਸਦਾ ਹੀ ਇਹ ਡੋਲਦਾ ਰਿਹਾ ਹੈ, ਇਹ ਵੀ ਅਡੋਲ ਹੋ ਗਿਆ। ਪੰਜ ਪਿਆਲੇ ਅਜਰ ਜਰ ਹੋਏ ਮਸਤਾਨ ਸੁਜਾਨ ਵਿਚੋਲਾ। ਕਹਿੰਦੇ ਪੰਜ ਪਿਆਲੇ ਅਜ਼ਰ ਜ਼ਰ, ਸੋਝੀ ਪੰਜਾਂ ਪਿਆਲਿਆਂ ਦੀ, ਹੋਏ ਮਸਤਾਨ ਭਾਵ ਮਸਤ ਆਨੰਦਦਾਇਕ, ਸੁਜਾਨ ਇੰਟੈਲੀਜੈਂਟ, ਵਿਚੋਲਾ। ਤੁਸੀਂ ਵਿਚਾਲੇ ਖੜੇ ਹੋ, ਤੁਸੀਂ ਸੁਜਾਨ ਵੀ ਹੋ, ਮਸਤ ਵੀ ਹੋ, ਸਾਰੇ ਸੰਸਾਰ ਕਾਇਨਾਤ ਦਾ ਗਿਆਨ ਤੁਹਾਨੂੰ ਹੈ ਤੇ ਸਾਨੂੰ ਟੁੱਟਿਆਂ ਨੂੰ ਤੁਸੀਂ ਜੋੜਨਾ ਹੈ। ਸਾਡੇ ਸਹਾਰੇ ਤੁਸੀਂ ਹੋ, ਤੁਸੀਂ ਸਾਡੇ ਲਈ ਸਾਨੂੰ ਹਨੇਰਿਆਂ ਚੋਂ ਕੱਢਣ ਆਏ ਹੋ ਸੂਰਜ ਹੋ, ਜਿਨ੍ਹਾਂ ਦੀ ਆਤਮਾ ਰੁਲ ਚੁੱਕੀ ਸੀ, ਗਲ ਚੁੱਕੀ ਸੀ, ਅਨੰਤ ਸਾਲਾਂ ਤੋਂ ਭਟਕ ਰਹੀ ਸੀ, ਕਦੇ ਟੋਇਆਂ 'ਚ ਡਿੱਗਦੇ ਸੀ, ਕਦੇ ਖੂਹਾਂ 'ਚ, ਕਿਸੇ ਨੇ ਸਾਡੀ ਬਾਂਹ ਨਹੀਂ ਪਕੜੀ, ਪਰ ਐ ਗੁਰੂ ਹਰਗੋਬਿੰਦ ਸਾਹਿਬ, ਤੁਸੀਂ ਇੱਕ ਪਾਸਿਓਂ ਸਾਡੀ ਬਾਂਹ ਪਕੜੀ, ਇੱਕ ਪਾਸਿਓਂ ਖੁਦਾ ਦੀ, ਦੋਵਾਂ ਨੂੰ ਇੱਕ ਕਰਤਾ। ਤੁਸੀਂ ਉਹ ਵਿਚਾਲੇ ਦੀ ਜੋੜ ਹੋ, ਜੁਆਇੰਟ ਹੋ। ਤੁਸੀਂ ਜੋੜਿਆ, ਤੁਸੀਂ ਕਰਿਆ। ਤੁਰੀਆ ਚੜ੍ਹ ਜਿਣ ਪਰਮ ਤਤ ਛੇ ਵਰਤਾਲੇ ਕੋਲੋ ਕੋਲਾ। ਤੁਰੀਆ ਕਹਿੰਦੇ ਆ ਨਾਮ ਦੀ ਪਰਮ ਅਵਸਥਾ, ਜਿੱਥੇ ਜਾ ਕੇ ਇੱਕ ਮਿੱਕਤਾ ਆ ਜਾਂਦੀ ਹੈ, ਭਰਮ ਨਾਸ਼ ਹੋ ਜਾਂਦੇ ਹੈ, ਸਦਾ ਦਾ ਸਹਿਜ, ਸਦਾ ਦੀ ਸਮਾਧੀ, ਜਿੱਥੇ ਮਿਲਾਪ ਪਰਮਾਨੈਂਟ ਹੋ ਜਾਂਦਾ। ਤੁਰੀਆ ਚੜ੍ਹ ਜਿਣ ਪਰਮ ਤਤ ਛੇ ਵਰਤਾਰੇ ਕੋਲੋ ਕੋਲਾ। ਛੇ ਵਰਤਾਰੇ, ਛੇ ਤਰ੍ਹਾਂ ਦੀਆਂ ਫਿਲਾਸਫੀਆਂ ਜਿਹੜੀਆਂ ਚੱਲਦੀਆਂ ਸੀ। ਮਹਾਰਾਜ ਤੁਹਾਡਾ ਗਿਆਨ ਉਹਦੇ ਤੋਂ ਵੀ ਅੱਗੇ ਹੈ। ਤੁਸੀਂ ਤੁਰੀਆ ਦੀ ਪਰਮ ਅਵਸਥਾ ਦੇ ਸ਼ਿਖਰ ਹੋ ਇਸ ਜਗਤ ਵਿੱਚ। ਤੁਸੀਂ ਉਹ ਵਰਤਾਰੇ ਹੋ ਜੋ ਕੋਲੋ ਕੋਲਾ, ਜਿਨ੍ਹਾਂ ਨੂੰ ਸੁਪਰੀਮ ਰਿਐਲਿਟੀ ਜਿਨ੍ਹਾਂ ਦੇ ਅੰਦਰ ਵਸਦੀ ਹੈ, ਨੇੜੇ ਵਸਦੀ ਹੈ, ਤੇ ਉਹ ਦੇ ਵੀ ਸਕਦੇ ਨੇ। ਪਹਿਲੀ ਗੱਲ ਤਾਂ ਤੁਹਾਡੇ ਕੋਲੇ ਆਪ ਕੋਲ ਹੈ ਤੇ ਤੁਸੀਂ ਵੰਡ ਵੀ ਸਕਦੇ ਹੋ। ਤੁਸੀਂ ਉਹ ਦਾਨੀ ਹੋ, ਜੇ ਚਾਹੋ ਤਾਂ ਇਸ ਘੁੰਮਦੀ ਹੋਈ, ਡਿੱਗਦੀ ਹੋਈ, ਹਨੇਰੇ 'ਚ ਬੈਠੀ ਹੋਈ ਆਤਮਾ ਨੂੰ ਸਦਾ ਲਈ ਉੱਤੇ ਜੋੜ ਸਕਦੇ ਹੋ। ਹੁਣ ਹੋਰ ਸੁਣਿਓ, ਛੇ ਦਰਸ਼ਨ ਛੇ ਪੀੜ੍ਹੀਆਂ ਇੱਕ ਸੁਦਰਸ਼ਨ ਅੰਦਰ ਗੋਲਾ। ਛੇ ਦਰਸ਼ਨ ਕਹਿੰਦੇ ਨੇ ਫਿਲਾਸਫੀਆਂ ਜਿਹੜੀਆਂ ਮੰਨੀਆਂ ਜਾਂਦੀਆਂ ਸਨਾਤਨ ਦੇ ਵਿੱਚ। ਛੇ ਦਰਸ਼ਨ ਛੇ ਪੀੜ੍ਹੀਆਂ ਇੱਕ ਸੁਦਰਸ਼ਨ ਅੰਦਰ ਗੋਲਾ। ਤੁਹਾਡੇ ਕੋਲੇ ਉਹ ਉੱਤਮ ਫਿਲਾਸਫੀ ਹੈ ਜਿਹੜੀ ਛੇ ਦਰਸ਼ਨਾਂ ਨੂੰ ਮਗਰ ਛੱਡਦੀ ਹੈ। ਤੁਹਾਡੇ ਕੋਲੇ ਉਹ ਗਿਆਨ ਦੀ ਕਿਰਨ ਹੈ ਜਿਹੜੀ ਲੱਖਾਂ ਸੂਰਜਾਂ ਤੇ ਭਾਰੀ ਪੈਂਦੀ ਹੈ। ਤੁਸੀਂ ਉਹ ਚਾਨਣ ਮਨਾਰੇ ਹੋ ਜਿਹਦੇ ਅੱਗੇ ਕੋਈ ਹਨੇਰਾ ਖੜ੍ਹ ਨਹੀਂ ਸਕਦਾ, ਅਗਿਆਨਤਾ ਦਾ ਅੰਦਰ ਦਾ। ਜਤੀ ਸਤੀ ਸੰਤੋਖੀਆਂ, ਦੁਨੀਆ 'ਚ ਜਿੰਨੇ ਜਤੀ ਹੋਏ ਨੇ, ਜਿੰਨੇ ਸਤੀ ਹੋਏ ਨੇ, ਜਿੰਨੇ ਸੰਤੋਖੀ ਹੋਏ ਨੇ, ਸਿੱਧਨਾਥ, ਜਿੰਨੇ ਸਿੱਧਨਾਥ ਹੋਏ ਨੇ, ਅਵਤਾਰ, ਜਿੰਨੇ ਅਵਤਾਰ ਹੋਏ ਨੇ, ਕਾਰਨੇਸ਼ਨ ਲਈ ਹੈ ਪ੍ਰਮਾਤਮਾ ਨੇ। ਵਿਰੋਲਾ, ਤੂੰ ਫੇਰ ਵੀ ਉੱਤਮ ਹੈ, ਤੂੰ ਫੇਰ ਵੀ ਸਭਨਾਂ ਦਾ ਪਰਮ ਸ਼ਿਖਰ ਹੈ, ਤੂੰ ਉਹ ਚੋਟੀ ਹੈ ਜਿਹੜੀ ਸਭ ਤੋਂ ਉੱਤੇ ਹੈ। 11 ਹੈ ਰੁਦਰ ਸਮੁੰਦਰ ਵਿੱਚ ਮਰ ਜੀਵੇ ਤਿਸ ਰਤਨ ਅਮੋਲਾ। 11 ਰਤਨ ਨਿਕਲੇ ਨੇ ਸਮੁੰਦਰ ਦੇ ਵਿੱਚੋਂ, ਪਰ ਜਿਹੜਾ ਰਤਨ ਤੁਹਾਡੇ ਕੋਲੇ ਹੈ ਉਹ ਰਤਨ ਤਾਂ 11 ਤੋਂ ਵੀ ਵੱਡਾ ਹੈ। ਸਮੁੰਦਰ ਮੰਥਨ ਤੋਂ ਜਿਹੜੀ ਵਸਤੂਆਂ ਪ੍ਰਾਪਤ ਹੋਈਆਂ, ਜਿਹੜੇ ਖਜ਼ਾਨੇ ਮਿਲੇ, ਉਹਨਾਂ ਖਜ਼ਾਨਿਆਂ ਤੋਂ ਵੱਡਾ ਖਜ਼ਾਨਾ ਸਾਹਿਬ ਤੁਹਾਡੇ ਕੋਲੇ ਹੈ। 12 16 ਮੇਲ ਕਰ 20 21 ਚੜਾਓ ਹਿੰਡੋਲਾ। ਜਿੰਨੇ ਸਾਈਨ ਨੇ ਫਿਰ ਸੂਰਜ ਦੇ, ਚੰਦਰਮਾ ਦੇ, ਹੋਰ ਬੜਾ ਕੁਛ ਚੱਲਦਾ ਹੈ, ਚੜਾਓ ਹਿੰਡੋਲਾ, ਪਰ ਤੇਰੀ ਸਿਫਤ ਦੇ ਅੱਗੇ ਸਾਰੇ ਤੁੱਛ ਨੇ। ਐ ਗੁਰੂ ਹਰਗੋਬਿੰਦ ਸਾਹਿਬ, ਤੂੰ ਕੀ ਹੈ? ਜੇ ਮੈਂ ਆਖਾਂ ਤੂੰ ਕੀ ਹੈ? ਭਾਈ ਗੁਰਦਾਸ ਜੀ ਕਹਿ ਰਹੇ ਨੇ 39ਵੀਂ ਵਾਰ ਦੀ ਤੀਜੀ ਪੌੜੀ 'ਚ, ਅਗਰ ਮੇਰੀ ਬੁੱਧ ਮਤ ਅਨੁਸਾਰ ਮੈਂ ਤੈਨੂੰ ਨਾਮ ਦਿਆਂ, ਕੀ ਆਖਾਂ? ਅੰਤਰ ਜਾਮੀ ਬਾਲਾ ਭੋਲਾ। ਤੂੰ ਦਿਲਾਂ ਦੀਆਂ ਜਾਣਦਾ ਹੈ, ਸਭ ਐਬ ਤੈਨੂੰ ਪਤਾ ਨੇ, ਸਭ ਗੁਨਾਹ ਤੇਰੇ ਪਾਸ ਪਏ ਨੇ ਸਾਡੇ। ਮਨ ਵਿੱਚ ਚੱਲਣ ਵਾਲੇ ਹਰ ਇੱਕ ਵਿਚਾਰ ਉੱਤੇ ਤੇਰਾ ਪਹਿਰਾ ਹੈ ਸੱਚੇ ਪਾਤਸ਼ਾਹ। ਤੇ ਬਾਲਾ ਭੋਲਾ, ਬਾਲਾ ਕਹਿੰਦੇ ਬਾਲਕ, ਭੋਲਾ ਭੋਲਾ, ਤੇ ਤੂੰ ਜਵਾਕ ਵਾਂਗਰਾ ਭੋਲਾ ਹੈ। ਕਿਉਂ ਭੋਲਾ ਹੈ? ਤੂੰ ਕਿਸੇ ਦੇ ਅਵਗਣ ਨਹੀਂ ਚੇਤੇ ਰੱਖਦਾ, ਤੂੰ ਮਾਫ ਬਹੁਤ ਛੇਤੀ ਕਰ ਦਿੰਦਾ, ਭੁੱਲ ਜਾਂਦਾ। ਤੇਰੀ ਸਿਫਤ ਏਡੀ ਵੱਡੀ ਆ, ਤੇਰਾ ਕਲਾਵਾ ਏਡਾ ਵੱਡਾ, ਜੋ ਵੀ ਆਉਂਦਾ ਤੂੰ ਉਹਨੂੰ ਗਲ ਨਾਲ ਲਾ ਲੈਂਦਾ। ਤੇਰੀ ਹਿੱਕ ਦਾ ਨਿੱਘ ਹੈ ਸਤਿਗੁਰੂ ਇੰਨਾ ਵੱਡਾ ਕਿ ਵਿਕਾਰਾਂ ਵਾਲੇ ਜੀਵ ਜਦੋਂ ਤੇਰੇ ਤਾਈਂ ਪਹੁੰਚਦੇ ਆ ਤੇ ਵਿਕਾਰ ਸੜ ਜਾਂਦੇ ਆ। ਤੁਸੀਂ ਉਹਨੂੰ ਪੁੱਤਰ ਜਾਣ ਕੇ ਆਪਣਾ ਨਿੱਘ ਦਿੰਦੇ ਹੋ। ਗੁਰੂ ਹਰਗੋਬਿੰਦ ਸਾਹਿਬ ਦੀ ਸਿਫਤ ਹੈ। ਪੈਂਦੇ ਖਾਂ ਛੋਟੇ ਹੁੰਦੇ ਮਾਂ-ਬਾਪ ਨਾ ਹੋਣ ਕਾਰਨ ਸਤਿਗੁਰਾਂ ਨੇ ਪਾਲਿਆ ਸੀ ਤੇ ਪੁੱਤ ਕਹਿ ਕੇ ਬੁਲਾਉਂਦੇ ਹੁੰਦੇ ਸੀ, ਪਰ ਹੁਣ ਇਹ ਕਦੋਂ ਪਲਟਾ ਮਾਰ ਜੇ ਕੋਈ ਸਮਝ ਨਹੀਂ ਆਉਂਦੀ। ਜਵਾਨ ਹੋ ਗਿਆ, ਪੈਂਦੇ ਖਾਂ ਦੇ ਘਰ ਪੁੱਤਰੀ ਪੈਦਾ ਹੋਈ।
ਸੱਚੇ ਪਾਤਸ਼ਾਹ ਨੇ ਕੁਛ ਚੀਜ਼ਾਂ ਇਹਨੂੰ ਦਿੱਤੀਆਂ ਵੀ ਪਾ ਕੇ ਆਇਆ ਕਰ। ਪੈਂਦੇ ਖਾਂ ਪਹਿਲਵਾਨ ਹੈ ਜਿਹੜਾ ਤਲੀ ਉੱਤੇ ਆਪਣੇ ਅੰਗੂਠੇ ਨਾਲ ਰੁਪਈਏ ਨੂੰ ਇਸ ਤਰ੍ਹਾਂ ਮਸਲ ਦਿੰਦਾ ਸੀ ਜਿਵੇਂ ਲਸਣ ਦੀ ਗੰਢੀ ਨੂੰ ਅਲੱਗ-ਅਲੱਗ ਕੀਤਾ ਜਾਂਦਾ ਹੈ। ਪੈਂਦੇ ਖਾਂ ਉਹ ਇਨਸਾਨ ਹੈ ਜਿਹੜੇ ਦੋ ਦੋ ਪਹਿਲਵਾਨਾਂ ਨੂੰ ਢਾਹ ਲੈਂਦਾ ਸੀ, ਘੋੜੇ ਅਤੇ ਸਵਾਰ ਨੂੰ ਮੋਢਿਆਂ 'ਤੇ ਚੱਕ ਲੈਂਦਾ ਸੀ, ਜਿਹਦੇ ਬਲ ਦੀਆਂ ਗੱਲਾਂ ਬਹੁਤ ਦੂਰ ਤੱਕ ਚੱਲਦੀਆਂ ਸੀ, ਜਿਹਦੇ ਨਾਲ ਕੋਈ ਛੇਤੀ ਕਿਤੇ ਤਿਆਰ ਨਹੀਂ ਸੀ ਹੁੰਦਾ ਘੋਲ ਕਰਨ ਵਾਸਤੇ। ਸੰਖੇਪ 'ਚ ਬੇਨਤੀ ਕਰੀਏ, ਇਹਦੇ ਜਵਾਈ ਨੇ ਇਹਦੀਆਂ ਵਸਤੂਆਂ ਲੈ ਲਈਆਂ। ਸਤਿਗੁਰਾਂ ਨੇ ਇਹਦੇ ਤੋਂ ਪੁੱਛਿਆ, ਝੂਠ ਮਾਰਿਆ, ਘਰ ਪਈਆਂ ਨੇ। ਗੱਲ ਵੱਧ ਗਈ। ਸਤਿਗੁਰਾਂ ਨੇ ਕਿਹਾ ਘਰੇ ਜਾ ਕੇ ਪਾ ਕੇ ਆ। ਫਿਰ ਵੀ ਗੁਰੂ ਮੂਹਰੇ ਸਚਿਆਰ ਹੋ ਜਾਂਦਾ, ਮਹਾਰਾਜ ਬਖਸ਼ ਦਿੰਦੇ। ਇੱਕ ਪਾਸੇ ਇੱਜ਼ਤ ਸੀ, ਦੂਜੇ ਪਾਸੇ ਸਤਿਗੁਰੂ ਸੀ, ਪ੍ਰੇਮ ਸੀ। ਭੁੱਲ ਭੁਲੇਖੇ ਨੇ ਪ੍ਰੇਮ ਦਾ ਮੁੱਲ ਘੱਟ ਪਾ ਲਿਆ। ਇੱਥੋਂ ਖੇਡ ਵਿਗੜ ਗਈ। ਇਹਨੇ ਸਤਿਗੁਰਾਂ ਦੀ ਝੂਠੀ ਕਸਮ ਖਾ ਲਈ। ਇਹਦੇ ਘਰੋਂ ਵਸਤੂਆਂ ਮਿਲੀਆਂ, ਜਦੋਂ ਪ੍ਰਾਪਤ ਹੋਈਆਂ, ਬਾਬੇ ਗੁਰਦਿੱਤੇ ਦਾ ਇੱਕ ਬਾਜ ਸੀ ਜੋ ਇਹਨਾਂ ਲੁਕੋ ਲਿਆ ਸੀ। ਖੇਡ ਵਿਗੜਦੀ ਇੱਥੋਂ ਤੱਕ ਚਲੀ ਗਈ ਕਿ ਸਤਿਗੁਰਾਂ ਨੇ ਇਹਨੂੰ ਦਰਬਾਰ ਵਿੱਚੋਂ ਬਾਹਰ ਕੱਢ ਦਿੱਤਾ। ਇਹਨੇ ਸ਼ਰਮ ਮੰਨੀ, ਬਾਦਸ਼ਾਹ ਦੇ ਦਰਬਾਰ 'ਚ ਜਾ ਕੇ ਸਤਿਗੁਰੂ ਨੂੰ ਪਕੜਨ ਦੀਆਂ ਗੱਲਾਂ ਕਰਨ ਲੱਗ ਗਿਆ। ਫਿਰ ਜੰਗ ਹੁੰਦੀ ਹੈ। ਕਾਲੇ ਖਾਂ ਨੂੰ ਨਾਲ ਲੈ ਕੇ ਸਤਿਗੁਰਾਂ ਦੇ ਉੱਤੇ ਧਾਵਾ ਬੋਲਿਆ। ਛੇਵੇਂ ਪਾਤਸ਼ਾਹ ਮੈਦਾਨੇ ਜੰਗ ਵਿੱਚ ਸਤਿਗੁਰੂ ਬਾਅਦ ਚ ਆਉਂਦੇ ਨੇ, ਪਹਿਲਾਂ ਦੇਖਦੇ ਆ। ਜਦੋਂ ਰਣ ਤੱਤੇ ਚ ਆਉਂਦੇ ਆ ਤਾਂ ਜਿਵੇਂ ਸੂਰਜ ਚੜ੍ਹਨ ਨਾਲ ਹਨੇਰੇ ਦੂਰ ਹੁੰਦੇ ਨੇ, ਰਣ ਦੇ ਵਿੱਚ ਇਸ ਤਰ੍ਹਾਂ ਤਰਥੱਲੀ ਮੱਚ ਜਾਂਦੀ ਹੈ। ਸਤਿਗੁਰੂ ਐਡੇ ਸਵਾਰ ਨੇ ਘੋੜੇ ਦੇ, 7 ਫੁੱਟ ਦਾ ਕੱਦ ਹੈ, ਢਾਲ ਵੱਡੀ ਹੈ, ਸ੍ਰੀ ਸਾਹਿਬ ਭਾਰੀ ਹੈ, ਜਿੱਧਰ ਨੂੰ ਚੱਲਦੀ ਆ ਸਿਰਫ ਹਵਾ ਰਹਿ ਜਾਂਦੀ ਆ ਜਾਂ ਲੋਥ ਧਰਤੀ ਤੇ ਡਿੱਗਦੀ ਆ। ਮੱਚਦੀ ਤਬਾਹੀ ਦੇਖ ਕੇ ਕਾਲੇ ਖਾਂ ਪੈਂਦੇ ਖਾਂ ਨੂੰ ਮਿਹਣਾ ਮਾਰਦਾ, ਕ੍ਰੋਧ ਚ ਆ ਕੇ ਕਹਿੰਦਾ, ਜਾ ਸਤਿਗੁਰਾਂ ਨੂੰ ਪਕੜ ਕੇ ਲਿਆ। ਹੰਕਾਰ ਦੇ ਵਿੱਚ ਆਇਆ ਹੋਇਆ ਪੈਂਦੇ ਖਾਂ, ਜਿਹੜੇ ਪਿਤਾ ਨੇ ਪਾਲਿਆ, ਉਹਦੇ ਵਿਰੋਧ ਵਿੱਚ ਘੋੜੇ ਤੇ ਚੜ੍ਹ ਕੇ ਲੜਨ ਜਾਂਦਾ ਹੈ। ਤੇ ਹਜ਼ੂਰ ਸੰਦੇਸ਼ ਕਰਦੇ ਹੈ ਕਿ ਕਿਸੇ ਨੇ ਇਹਨੂੰ ਰੋਕਣਾ ਨਹੀਂ, ਸਾਡੇ ਕੋਲ ਆਉਣ ਦਿਓ। ਦੌੜਾ ਕੇ ਘੋੜਾ ਸਤਿਗੁਰਾਂ ਵੱਲ ਆਇਆ। ਹਜ਼ੂਰ, ਹਜ਼ੂਰ ਤਾਂ ਪਰਮਾਤਮਾ ਨੇ, ਹਜ਼ੂਰ ਚਾਹੁਣ ਸੂਰਜ ਠੱਲ ਦੇਣ, ਗੁਰੂ ਲਈ ਤਾਂ ਛਾਵਾਂ ਰੁਕ ਜਾਂਦੀਆਂ। ਗੁਰੂ ਧਰਤੀ ਦੇ ਵੇਗ ਨੂੰ ਰੋਕ ਸਕਦਾ ਹੈ, ਨਕਸ਼ਤਰ ਤੇ ਤਾਰਿਆਂ ਦੇ ਗ੍ਰਹਿਵਾਂ ਦੀਆਂ ਰੇਖਾਂ ਬਦਲ ਸਕਦਾ ਹੈ। ਸਤਿਗੁਰੂ ਦੀ ਬਬਕ ਨਾਲ ਧਰਤੀ ਕੰਬਦੀ ਹੈ, ਸੂਰਜ ਭੈ 'ਚ ਆ ਜਾਂਦਾ ਹੈ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਰਣ ਵਿੱਚ ਜਾਂਦੇ ਨੇ। ਸਤਿਗੁਰੂ ਦਾ ਕੀ ਤੋੜ ਹੈ? ਮਹਾਰਾਜ ਕਹਿੰਦੇ, ਐ ਪੈਂਦੇ ਖਾਂ, ਵਾਰ ਕਰ ਲੈ, ਪੁੱਤਰ ਹੈ, ਸਾਡੇ ਹੱਥੋਂ ਸਿੱਖਿਆ, ਕਿਤੇ ਦਿਲ ਦੀਆਂ ਦਿਲ ਵਿੱਚ ਰਹਿ ਨਾ ਜਾਣ। ਪਹਿਲਾ ਵਾਰ ਕਰਦਾ ਹੈ, ਸਤਿਗੁਰੂ ਢਾਲ ਤੇ ਰੋਕ ਲੈਂਦੇ ਹੈ। ਦੂਸਰਾ ਵਾਰ ਕਰਦਾ ਜ਼ੋਰ ਨਾਲ, ਮਹਾਰਾਜ ਢਾਲ ਤੇ ਰੋਕ ਲੈਂਦੇ ਹੈ। ਜਦੋਂ ਤੀਸਰਾ ਵਾਰ ਤਲਵਾਰ ਦਾ ਕਰਦਾ ਹੈ, ਮਹਾਰਾਜ ਸ੍ਰੀ ਸਾਹਿਬ ਅੱਗੇ ਕਰਦੇ ਹੈ, ਪਰ ਮਹਾਰਾਜ ਦੇ ਹੱਥ ਦਾ ਬਲ ਐਡਾ ਤਕੜਾ ਹੈ ਕਿ ਮੁੱਠ ਲਾਗਿਓਂ ਪੈਂਦੇ ਖਾਂ ਦੀ ਤਲਵਾਰ ਝੜ ਜਾਂਦੀ ਹੈ। ਸਾਹਿਬ ਕਹਿੰਦੇ, ਪੈਂਦੇ ਤੈਨੂੰ ਸਿਖਾਇਆ ਸੀ, ਵਾਰ ਐਵੇਂ ਨਹੀਂ, ਇਸ ਤਰ੍ਹਾਂ ਕਰੀਦਾ। ਇੱਕ ਵਾਰ ਵੱਖੀ ਨੂੰ ਦੋ ਫਾੜ ਕਰਦੀ ਹੋਈ ਸ੍ਰੀ ਸਾਹਿਬ ਅੰਦਰ ਦੀ ਲੰਘ ਜਾਂਦੀ ਹੈ, ਧਰਤੀ ਤੇ ਡਿੱਗ ਪੈਂਦਾ ਹੈ। ਮਹਾਰਾਜ ਘੋੜੇ ਤੋਂ ਉਤਰਦੇ ਨੇ, ਕੋਲ ਜਾਂਦੇ ਨੇ, ਨੇਤਰ ਬਹੁਤ ਖੁੱਲ੍ਹ ਜਾਂਦੇ ਆ ਪੈਂਦੇ ਦੇ, ਜ਼ੁਬਾਨ ਕੰਬਦੀ ਹੈ, ਸਰੀਰ ਫੜਕਦਾ ਹੈ, ਮੂੰਹ ਤੇ ਧੁੱਪ ਪੈ ਰਹੀ ਹੈ। ਸਾਰੇ ਰਣ, ਸਾਰੇ ਯੋਧੇ ਇਸ ਕੌਤਕ ਨੂੰ ਦੇਖ ਰਹੇ ਹੈ। ਉਸ ਅੰਤਮ ਪਲ 'ਚ ਸਤਿਗੁਰੂ ਇੱਕ ਹੋਰ ਰਹਿਮ ਕਰਦੇ ਹੈ, ਆਪਣੀ ਢਾਲ ਸੰਭਾਲ ਕੇ ਮੁਖ ਤੇ ਛਾਂ ਕਰਦੇ ਹੈ, ਤਾਂ ਪੈਂਦਾ ਆਪਣੇ ਅੰਤਮ ਸਵਾਸ ਸ਼ਾਂਤੀ 'ਚ ਲੈ ਸਕੇ। ਗੁਰੂ ਇੱਥੇ ਵੀ ਭਲਾ ਸੋਚਦਾ ਹੈ। ਇਹੀ ਤਾਂ ਗੁਰੂ ਦਾ ਕਿਰਦਾਰ ਹੈ। ਗੁਰੂ ਕ੍ਰੋਧ 'ਚ ਨਹੀਂ, ਹੁਕਮ 'ਚ ਹੈ। ਹੁਕਮ ਆਪਣਾ ਹੀ ਹੈ, ਹੁਕਮ ਉਹਦਾ ਆਪਣਾ ਵਰਤਦਾ ਹੈ। ਮਹਾਰਾਜ ਸਿਰ ਦੇ ਉੱਤੇ ਮੱਥੇ ਤੇ ਹੱਥ ਫੇਰਦੇ, ਅੰਤਮ ਵਾਰ ਦਾ ਉਪਦੇਸ਼ ਪੈਂਦੇ ਨੂੰ ਦਿੰਦੇ ਹੈ, ਪੁੱਤਰ ਕਲਮੇ ਪੜ੍ਹ ਲਾ, ਸਮਾਂ ਨੇੜੇ ਹੈ। ਥਿੜਕਦੀ ਹੋਈ ਜ਼ੁਬਾਨ 'ਚ ਉਸ ਹੱਥ ਦੇ ਉੱਤੇ ਹੱਥ ਰੱਖ ਕੇ ਪੈਂਦੇ ਉਸ ਅੰਤਮ ਪਲ 'ਚ ਕਰੁਣਾ ਦੇ ਵਿੱਚ ਆ ਕੇ ਕਹਿੰਦਾ, ਉਸ ਪ੍ਰੇਮ ਦੀ ਘੜੀ 'ਚ ਆ ਜਾਂਦਾ, ਸਤਿਗੁਰੂ ਜੀ, ਐ ਪਾਲਣਹਾਰ ਪਿਤਾ, ਕਲਮੇ ਅੱਜ ਤੇਰੀ ਤਲਵਾਰ ਨੇ ਪੜ੍ਹਿਆ ਹੈ। ਬਸ ਜਮਾਂ ਦੇ ਰਾਹ ਠਹਿਰ ਜਾਂਦੇ ਨੇ। ਮੰਨ ਤਾਂ ਲਿਆ ਨਾ ਅੰਤਿਮ 'ਚ ਕਿ ਕੌਣ ਹੈ ਉਹ, ਝੁਕ ਤਾਂ ਗਿਆ ਨਾ, ਮਸਤਕ ਝੁਕਿਆ, ਜਮਾਂ ਦੇ ਬੂਹੇ ਬੰਦ ਹੋ ਗਏ। ਮਹਾਰਾਜ ਮੁਸਕਰਾਏ। ਉਸ ਮੁਸਕਰਾਹਟ ਵਿੱਚ ਕੋਈ ਗਹਿਣਤਾ ਸੀ, ਗੰਭੀਰਤਾ ਸੀ, ਬੜੇ ਰਹੱਸ ਛਿਪੇ ਸੀ। ਉਸ ਮੁਸਕਰਾਹਟ ਨੇ ਪੈਂਦਾ ਤਾਰਤਾ। ਸਵਾਸ ਪੂਰੇ ਹੋ ਗਏ। ਇੰਜ ਲੱਗਿਆ ਜਿਵੇਂ ਕੁਛ ਦਾਅ ਪੇਚ ਰਹਿ ਗਏ ਸੀ ਪੈਂਦੇ ਨੂੰ ਸਿਖਾਉਣ ਵਾਲੇ, ਤੇ ਅੱਜ ਹੁਕਮ ਦੇ ਵਿੱਚ ਸਤਿਗੁਰਾਂ ਨੇ ਉਹ ਰਣ ਰਚਿਆ। ਅਕਾਲ ਹੁਕਮ ਵਿੱਚ ਉਹ ਰਣ ਰਚ ਕੇ ਕੁਛ ਚੀਜ਼ਾਂ ਪੈਂਦੇ ਨੂੰ ਇਸ ਤਰ੍ਹਾਂ ਸਿਖਾਈਆਂ ਨੇ, ਕੁਛ ਚੀਜ਼ਾਂ ਪੈਂਦੇ ਨੂੰ ਵਿਰੋਧ ਬਣ ਕੇ ਸਿਖਾਉਣੀਆਂ ਸੀ, ਵਿਰੋਧੀ ਧਿਰ ਵਿੱਚ ਖੜ੍ਹੇ ਕਰਕੇ ਸਿਖਾਉਣੀਆਂ ਸੀ। ਇਸ ਲਈ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਭਾਰੀ ਸਤਿਗੁਰੂ। ਮਹਾਰਾਜ ਸ੍ਰੀ ਸਾਹਿਬ ਹਵਾ 'ਚ ਲਹਿਰਾਉਂਦੇ ਨੇ ਤੇ ਸਾਰੀ ਕਾਇਨਾਤ ਝੁਕ ਜਾਂਦੀ ਹੈ।
ਨੀਵੀਂ ਹੋ ਜਾਂਦੀ ਹੈ, ਪੱਤਾ ਪੱਤਾ ਰੌਂ ਚ ਆ ਜਾਂਦਾ ਹੈ। ਮਹਾਰਾਜ ਮੁੜ ਆਉਂਦੇ ਨੇ। ਐਸੀ ਮੂਰਤ ਹੈ। ਧੰਨ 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 ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਬਲੀ ਭਾਰੀ ਸਤਿਗੁਰੂ ਅਤੋਲੇ, ਜਿਨ੍ਹਾਂ ਨੂੰ ਤੋਲਿਆ ਹੀ ਨਹੀਂ ਜਾ ਸਕਦਾ। ਇਹ ਬ੍ਰਹਿਮੰਡ ਦੀ ਕੋਈ ਵੀ ਸ਼ਕਤੀ ਜਿਨ੍ਹਾਂ ਦੀ ਤਾਕਤ ਦਾ ਅੰਦਾਜ਼ਾ ਨਹੀਂ ਲਾ ਸਕਦੀ। ਸਾਰੀ ਕਾਇਨਾਤ ਛੋਟੀ ਹੈ ਉਸ ਬਲੀ ਸਤਿਗੁਰੂ ਦੇ ਹੁਕਮ ਤੋਂ।